ਅੱਜ ਮੈਂ ਇੱਥੇ ਬਾਈ ਦੀਪ ਦੀ ਤੇ ਬਾਈ ਖੰਡੇ ਦੀ ਗੱਲ ਕਰਨੀ ਆ। ਜੇ ਉਹਨਾਂ ਦੀਆਂ ਗੱਲਾਂ ਕਰੀਏ ਤਾਂ ਬਹੁਤ ਸਮਾਂ ਲੱਗ ਜਾਊਗਾ। ਮੈਂ ਇੱਕ ਵਾਕਿਆ ਹੀ ਤੁਹਾਡੇ ਨਾਲ ਸਾਂਝਾ ਕਰਨਾ ਕਿ ਕੁਝ ਦਿਨ ਪਹਿਲਾਂ ਮੈਂ ਕਾਰ 'ਚ ਜਾ ਰਿਹਾ ਸੀ ਤੇ ਬਾਬਾ ਜੀ ਤਰਸੇਮ ਸਿੰਘ ਮੋਰਾਂ ਵਾਲੀ ਦਾ ਵਾਰ ਆ ਵੀ ਲਾਲ ਕਿਲੇ ਦੀ ਹਿੱਕ ਤੇ ਲੋਫਰ ਚੜਿਆ ਨਹੀਂ ਕਰਦੇ, ਉਹ ਸੁਣੀ। ਉਸ ਤੋਂ ਬਾਅਦ 26 ਤਰੀਕ ਵਾਲਾ ਵਾਕਿਆ ਯਾਦ ਆ ਗਿਆ ਤੇ ਸ਼ਾਮ ਨੂੰ ਜਦੋਂ ਬਾਈ ਦੀਪ ਨੂੰ ਮੈਂ ਦਿੱਲੀ ਤੋਂ ਲੈ ਕੇ ਆ ਰਿਹਾ ਸੀ ਤੇ ਕਰਨਾਲ ਟੱਪਣਸਾਰ ਬਾਈ ਨੇ ਲਾਸਟ ਕਾਲ ਬਾਈ ਖੰਡੇ ਨੂੰ ਲਾਈ ਤੇ ਬਾਈ ਨੂੰ ਇਹ ਗੱਲ ਕਹੀ ਵੀ ਬਾਈ, ਹੁਣ ਮੈਂ ਆਪਦਾ ਫੋਨ ਸਵਿਚ ਆਫ ਕਰਨ ਲੱਗਿਆ ਤੇ ਜੇ ਅੱਗੇ ਤੋਂ ਕੋਈ ਮੈਸੇਜ ਹੋਇਆ ਜਾਂ ਕੋਈ ਗੱਲ ਹੋਈ ਤਾਂ ਮਨਦੀਪ ਨਾਲ ਕਰ ਲਿਓ। ਤੇ ਉਸ ਤੋਂ ਬਾਅਦ ਬਾਈ ਨੇ ਫੋਨ ਸਵਿਚ ਆਫ ਕਰਤਾ ਤੇ ਜਿੱਥੇ ਅਸੀਂ ਜਾਣਾ ਸੀ ਉੱਥੇ ਚਲੇ ਗਏ। ਉੱਥੇ ਜਾ ਕੇ ਬਾਈ ਨੇ ਮੈਨੂੰ ਇੱਕ ਗੱਲ ਆਖੀ ਵੀ ਜਿਹੜੀ ਵੀ ਕੋਈ ਗੱਲ ਹੋਈ, ਜਿਵੇਂ ਦੀ ਵੀ ਕੋਈ ਗੱਲ ਹੋਈ, ਉਹ WhatsApp ਤੇ ਬਾਈ ਖੰਡੇ ਨਾਲ ਜ਼ਰੂਰ ਸ਼ੇਅਰ ਕਰ ਲਈ। ਤੇ ਇਸ ਗੱਲ ਤੋਂ ਇਹ ਸਾਬਤ ਹੁੰਦਾ ਵੀ ਉਹਨਾਂ ਨੂੰ ਇੱਕ ਦੂਜੇ ਤੇ ਕਿੰਨਾ ਯਕੀਨ ਸੀ। ਗੱਲਾਂ ਚਾਹੇ ਹੁਣ ਜੋ ਮਰਜ਼ੀ ਆਪਾਂ ਕਰੇ ਚੱਲੀਏ, ਇਹ ਜਾਂ ਬਾਈ ਖੰਡਾ ਜਾਣਦਾ ਸੀ ਤੇ ਜਾਂ ਬਾਈ ਦੀਪ ਜਾਣਦੇ ਸੀ ਵੀ ਉਹ ਇੱਕ ਦੂਜੇ ਤੇ ਕਿੰਨਾ ਯਕੀਨ ਕਰਦੇ ਸੀ। ਤੇ ਉਸ ਤੋਂ ਬਾਅਦ ਸਾਰੀ ਕੇਸ ਦੀ ਪੈਰਵਾਈ ਬਾਈ ਖੰਡੇ ਨਾਲ ਗੱਲ ਕਰਕੇ, ਕਿਉਂ ਬਾਈ ਤਾਂ ਉਦੋਂ ਤਿਹਾੜ ਜੇਲ੍ਹ ਵਿੱਚ ਸੀ। ਬਾਈ ਨਾਲ ਜੇ ਮੈਂ ਕਹੂੰਗਾ ਵੀ ਖੰਡੇ ਬਾਈ ਨਾਲ ਹਰ ਰੋਜ਼ ਮੇਰੀ ਤਕਰੀਬਨ ਗੱਲ ਹੁੰਦੀ ਸੀ ਤੇ ਉੱਥੇ ਬਾਈ ਮਨਜਿੰਦਰ ਬਿੱਲਾ ਉਹ ਵੀ ਉਸ ਸਮੇਂ ਹੀ ਟੱਚ ਵਿੱਚ ਆਏ ਤੇ ਜਿਨ੍ਹਾਂ ਨੇ ਬਾਈ ਦੇ ਕੇਸ ਦੀ ਪੈਰਵਾਈ ਇੰਗਲੈਂਡ ਦੀ ਧਰਤੀ ਤੋਂ ਮੇਰੇ ਨਾਲ ਰਲ ਕੇ ਕੀਤੀ। ਮੈਂ ਇਹੀ ਕਹੂੰਗਾ ਵੀ ਆਪਾਂ ਨੂੰ ਇੱਕ ਦੂਜੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਗੱਲਾਂ ਇੱਕ ਤੋਂ ਇੱਕ ਹੋਰ ਬਣ ਜਾਂਦੀਆਂ। ਤੇ ਇਹ ਗੱਲ ਜੇ ਆਪਾਂ ਕਰੀਏ ਵੀ ਸਮੇਂ ਦੀਆਂ ਸਰਕਾਰਾਂ ਨੂੰ ਇਹ ਨੌਜਵਾਨੀ ਸੋਚ ਤੋਂ ਡਰ ਹੋ ਗਿਆ ਸੀ, ਬਾਈ ਦੀਪ ਦੀ ਸੋਚ ਤੋਂ, ਬਾਈ ਖੰਡੇ ਦੀ ਸੋਚ ਤੋਂ ਤੇ ਬਾਈ ਨਿੱਜਰ ਦੀ ਸੋਚ ਤੋਂ, ਜਿਨ੍ਹਾਂ ਨੇ ਇੱਕ ਨੈਰੇਟਿਵ ਸਿਰਜ ਕੇ ਇਹ ਸੋਚ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਪਰ ਉਹ ਇਹ ਨਹੀਂ ਜਾਣਦੀਆਂ ਜਿੰਨਾ ਇਹ ਸਿੱਖ ਕੌਮ ਨੂੰ ਦਬਾਉਣਗੇ, ਇਹ ਉਸ ਤੋਂ ਵੱਧ ਚੜ ਕੇ ਆਊਗੀ। ਤੇ ਆਪਾਂ ਵੀ ਜਿਹੜੇ ਆਪਣੇ ਸ਼ਹੀਦ ਪਰਿਵਾਰ ਆ ਜਾਂ ਜਿਨ੍ਹਾਂ ਨੇ ਆਪਣਾ ਜੀਵਨ ਕੌਮ ਲੇਖੇ ਲਾਤਾ, ਆਪਾਂ ਦਾ ਵੀ ਕੁਝ ਫਰਜ਼ ਬਣਦਾ ਵੀ ਆਪਾਂ ਉਹਨਾਂ ਦੇ ਨਾਲ ਖੜੀਏ, ਨਾ ਕਿ ਐਵੇਂ ਦੀਆਂ ਗੱਲਾਂ ਸੁਣ ਕੇ ਕੋਈ ਗੱਲਾਂ ਬਣਾਈ ਚੱਲੀਏ। ਬਾਕੀ ਮੈਂ ਸਾਰੀ ਆਈ ਹੋਈ ਸੰਗਤ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਜੋ ਪਹੁੰਚ ਗਏ ਉਹਨਾਂ ਦਾ ਵੀ ਧੰਨਵਾਦ, ਜੋ ਕਿਸੇ ਕਾਰਨਾਂ ਕਰਕੇ ਨਹੀਂ ਪਹੁੰਚ ਸਕੇ ਉਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।